ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣੇ ਰਿਪੋਰਟਰ ਸਵਰਨਜੀਤ ਸਿੰਘ। ਸੋ ਅੱਜ ਪਹੁੰਚੇ ਹਾਂ ਗੁੱਗਾ ਮਾੜੀ ਦੇ ਸਥਾਨ ਤੇ ਪਿੰਡ ਟਿੱਬਾ ਵਿੱਚ, ਜਿੱਥੇ ਦੱਸ ਦਈਏ ਕਿ ਗ੍ਰਾਮ ਪੰਚਾਇਤ ਪਿੰਡ ਟਿੱਬਾ ਸਮੂਹ ਨਗਰ ਨਿਵਾਸੀਆਂ ਦੇ ਵੱਲੋਂ ਮੇਲਾ ਗੁੱਗਾ ਜਾਹਿਰ ਪੀਰ ਦਾ ਮਨਾਇਆ ਜਾਂਦਾ ਹੈ, ਜਿਹੜਾ ਕਿ 31 ਤਰੀਕ ਨੂੰ ਚੌਂਕੀਆਂ ਤੇ 1 ਤਰੀਕ ਨੂੰ ਮੇਲਾ ਮਨਾਇਆ ਜਾਵੇਗਾ ਅਤੇ ਦੂਸਰਾ ਮੇਲਾ 5 ਤਰੀਕ ਨੂੰ ਚੌਂਕੀਆਂ ਤੇ 6 ਤਰੀਕ ਨੂੰ ਜਿਹੜਾ ਇੱਥੇ ਮੇਲਾ ਮਨਾਇਆ ਜਾਵੇਗਾ। ਸੋ ਇਸ ਸਥਾਨ ਦੇ ਉੱਪਰ ਜਿੱਥੇ ਝਾੜੇ ਕੀਤੇ ਜਾਂਦੇ ਹਨ ਅਤੇ ਇਲਾਜ ਵੀ ਕੀਤਾ ਜਾਂਦਾ ਹੈ। ਦੌਰਾਨ ਜਿਹੜੇ ਕਿ ਮੁੱਖ ਸੇਵਾਦਾਰ ਬਾਬਾ ਜੀ ਨਾਲ ਗੱਲਬਾਤ ਵੀ ਕੀਤੀ ਹੈ। ਸੋ ਕੀ ਕਿਹਾ ਉਹਨਾਂ ਨੇ, ਉਹ ਵੀ ਆਓ ਸੁਣਦੇ ਹਾਂ, ਦੇਖਦੇ ਹਾਂ ਇੱਕ ਰਿਪੋਰਟ।
ਕੀ ਨਾਮ ਹੈ ਜੀ?
ਬਲਵਿੰਦਰ ਸਿੰਘ ਜੀ।
ਇਹ ਜਗ੍ਹਾ ਬਾਰੇ ਦੱਸੋ ਜੀ, ਕਿੰਨੀ ਸ਼ਕਤੀ ਵਾਲੀ ਜਗ੍ਹਾ ਜੀ ਇਹ?
ਇਹ ਸ਼ਕਤੀ ਵਾਲੀ ਜਗ੍ਹਾ ਜੀ, ਇਹ ਪੂਰੀ ਜਿੰਨੀ ਇਹ 'ਚ ਸ਼ਕਤੀ ਹੈ ਇੱਥੇ, ਉਹ ਦਰਬਾਰ ਦੇ ਵਿੱਚ ਸ਼ਕਤੀ ਹੈ ਇੱਥੇ ਬਾਬੇ ਦੀ ਕਿਰਪਾ ਨਾਲ।
ਕਿਸ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ ਜੀ ਇੱਥੇ?
ਇੱਥੇ ਬਾਬੇ ਦਾ ਇਲਾਜ ਕੀਤਾ ਜਾਂਦਾ ਜੀ, ਬਾਬੇ ਦਾ ਸੱਪ ਦਾ ਬਾਬੇ ਦਾ ਡੰਗਿਆ ਹੋਇਆ, ਮਿੱਟੀ ਲੱਗੀ ਹੋਈ ਬਾਬੇ ਦੀ ਜਿਹਨੇ ਦੀ ਉਹਦਾ ਹੱਥ ਵਾਲਾ ਹੁੰਦਾ ਇੱਥੇ।
ਕਿੰਨੇ ਕੁ ਜਿਹੜੇ ਲੋਕ ਇੱਥੇ ਆਉਂਦੇ ਆ ਜੀ?
ਹਾਂਜੀ।
ਕਿਹੜੇ ਕਿਹੜੇ ਦਿਨ ਆਉਂਦੇ ਆ ਜੀ?
ਇੱਥੇ ਵੀ ਜ਼ਿਆਦਾ ਤਾਂ ਜੀ ਐਤਵਾਰ ਦੀ ਚੌਕੀ ਲੱਗਦੀ ਹੈ ਇੱਥੇ। ਬਾਕੀ ਹੋਰ ਸੰਗਤ ਨੂੰ ਜਿਹਦੇ ਦੁੱਖ ਤਕਲੀਫ ਆ ਕੋਈ ਹੋਰ ਦਿਨ ਵਾ ਡੇਲੀ ਆਉਂਦੇ, ਦੋ ਪੰਜ ਚਾਰ ਬੰਦੇ 10 ਬੰਦੇ ਆਉਂਦੇ ਰਹਿੰਦੇ ਡੇਲੀ ਹੱਥ ਹੌਲਾ ਕਰਾਉਣ ਵਾਲੇ।
ਕੀ ਲੈ ਕੇ ਆਉਣਾ ਪੈਂਦਾ ਆਪਣੇ ਨਾਲ ਜੀ?
ਇੱਥੇ ਇੱਕ ਤਾਂ ਬਾਬੇ ਦਾ ਪ੍ਰਸ਼ਾਦ ਹੁੰਦਾ ਜੀ, ਕਣਕ ਹੁੰਦੀ ਆ, ਉਹ ਲੈ ਕੇ ਆਉਂਦੇ ਨੇ।
ਪਰਹੇਜ਼ ਵੀ ਕੋਈ ਕਰਨਾ ਪੈਂਦਾ?
ਪਰਹੇਜ਼ ਹੁੰਦਾ ਜੀ, ਪਰਹੇਜ਼ ਹੁੰਦੀ ਨੂੰ ਦੁੱਖ ਤਕਲੀਫ ਆ ਜੀ, ਉਹਦੇ ਵਿੱਚ ਦੱਸਣਾ ਪੈਂਦਾ ਵੀ ਸਾਰੀਆਂ ਚੀਜ਼ਾਂ ਦੱਸਣੀਆਂ ਪੈਂਦੀਆਂ ਨੇ ਵੀ ਆਹ ਚੀਜ਼ ਆਪਾਂ ਰੱਖਣਾ, ਘਿਓ ਬਾਬੇ ਦਾ ਵਰਤਣਾ, ਇਹ ਚੀਜ਼ ਲਾਉਣੀ ਆ। ਤੇ ਜੇ ਜ਼ਖਮ ਜ਼ਿਆਦਾ ਵੀ ਆਹ ਪਾਣੀ ਦੇ ਨਾਲ ਧੋ ਕੇ, ਨਿੰਮ ਦੇ ਪਾਣੀ ਨਾਲ ਧੋ ਕੇ ਤੇ ਕੋਲ ਕਰਕੇ ਫੇਰ ਘਿਓ ਲਾਉਣਾ, ਇਹ ਚੀਜ਼ਾਂ ਦਾ ਪਰਹੇਜ਼ ਆ। ਬਾਕੀ
ਮੇਲਾ ਆ ਰਿਹਾ ਜੀ, ਮੇਲੇ ਦੇ ਉੱਪਰ ਕਿਸ ਤਰ੍ਹਾਂ ਦੀ ਜਿਹੜੀਆਂ ਮਤਲਬ ਵਿਧੀਆਂ ਨੇ ਮੱਥਾ ਟੇਕਣ ਦੀਆਂ ਤੇ ਕਿਸ ਤਰ੍ਹਾਂ ਦੇ ਸਮਾਨ ਦੇ ਕੰਮ?
ਉਹਦੇ ਵਿੱਚ ਐਂ ਹੁੰਦਾ ਜੀ, ਹੁਣ ਸੰਗਤ ਦਾ ਆਪਦਾ ਆਪਦਾ ਸੌ ਹੁੰਦਾ ਜੀ, ਜੋ ਜੋ ਆਪਦੀ ਆਪਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ, ਜੋ ਆਪਦੀ ਮਨ ਦੀ ਇੱਛਾ ਉਹ ਜੋ ਵੀ ਬੰਦਾ ਮਰਜ਼ੀ ਚੜ੍ਹਾ ਸਕਦਾ ਇੱਥੇ, ਕੋਈ ਤੇਲ ਚੜ੍ਹਾ ਸਕਦਾ, ਘਿਓ, ਕੋਈ ਬਾਬੇ ਦਾ ਬਸਤਰ, ਕੋਈ ਵੀ ਆਪਦੇ ਕੋਈ ਲੰਗਰ ਦੇ ਵਿੱਚ ਵੀ ਕਿਸੇ ਨੇ ਪੈਸਾ ਦਾਨ ਕਰਨਾ, ਲੰਗਰ ਦੇ ਵਿੱਚ ਦਾਨ ਕਰ ਸਕਦਾ, ਜੋ ਆਪਦੇ ਮਨ ਦੀ ਸਰਧਾ ਆਪਦੇ ਵੱਲੋਂ।
ਮਤਲਬ ਜਿਹੜਾ ਜਿਹੜਾ ਇਲਾਜ ਆ, ਜਿਹੜਾ ਦਵਾਈ ਨਾਲ ਨਹੀਂ ਠੀਕ ਹੁੰਦਾ, ਇੱਥੇ ਹੱਥ ਵਾਲੇ ਨਾਲ ਠੀਕ ਹੁੰਦਾ?
ਹਾਂ ਜੀ, ਉਹ ਹਾਂ ਜੀ। ਇੱਥੇ ਦਵਾਈ ਨਾਲ ਨਹੀਂ ਜਿਹੜਾ ਹੱਥ ਹੁੰਦਾ, ਇੱਥੇ ਹੱਥ ਵਾਲੇ ਨਾਲ ਲੋਟ ਹੁੰਦਾ ਬਾਬੇ ਦੀ ਕਿਰਪਾ ਦੇ ਨਾਲ।
ਕਿੰਨੇ ਸਾਲ ਹੋ ਗਏ ਤੁਹਾਨੂੰ ਸੇਵਾ ਕਰਦੇ ਨੂੰ?
ਸਿਰਫ ਤੁਹਾਨੂੰ ਦੱਸਣਾ ਹੈਗਾ ਜੀ, ਮੈਨੂੰ ਤਾਂ 18 19 ਦਾ ਸਾਲ ਸੀਗਾ ਜੱਦਾ ਜਾਣੀ ਮੈਂ ਸੇਵਾ ਕਰਦਾ ਸੀਗਾ ਇੱਥੇ। ਸੇਵਾ ਦਾ ਕੰਮਕਾਰ ਕਰਦੇ ਸੀ, ਆਪਦਾ ਸੇਵਾ ਕਰ ਜਾਂਦੇ, ਕੰਮ ਕਰਦੇ ਚਲੇ ਜਾਂਦੇ ਸੀ।
ਲੋਕਾਂ ਦੀ ਕਿੰਨੀ ਕੁ ਸ਼ਰਧਾ ਇਸ ਸਥਾਨ ਤੇ ਜੀ?
ਇੱਥੇ ਲੋਕਾਂ ਦੀ ਸਾਧਨਾ ਬਹੁਤ ਆ ਜੀ। ਹਾਂ।
ਕਿਹੜੇ ਕਿਹੜੇ ਪਿੰਡ ਆਉਂਦੇ ਆ ਜੀ ਇੱਥੇ ਲੋਕ?
ਪਿੰਡ ਤਾਂ ਜੀ ਹੁਣ ਸਾਰੇ ਹੀ ਆਉਂਦਾ ਜੀ, ਆਪਣੇ ਜਿੰਨਾ ਪੰਜਾਬ ਲੁਧਿਆਣਾ ਦੇ ਜਿਹੜਾ ਵੀ ਸਾਰੇ ਹੀ ਇੱਥੇ ਆਉਂਦੇ ਆ ਜੀ।
ਜਿਵੇਂ ਛਪਾਰ ਦਾ ਮੇਲਾ ਜੀ, ਉਸੇ ਤਰ੍ਹਾਂ ਮੇਲਾ ਭਰਦਾ ਹੈ?
ਹਾਂ ਜੀ, ਹਾਂ ਜੀ, ਉੱਦਾਂ ਹੀ ਭਰਦਾ, ਆਪਣੇ ਭਰਦਾ।
ਕੀ ਅਪੀਲ ਹੈ ਜੀ ਸੰਗਤਾਂ ਨੂੰ?
ਹਾਂਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਸੰਗਤਾਂ ਜਿਹੜੀਆਂ ਇੱਥੇ ਆਉਂਦੀਆਂ ਨੇ?
ਉਹਨਾਂ ਨੂੰ ਜੀ, ਉਹਨਾਂ ਨੂੰ ਸੰਗਤਾਂ ਨੂੰ ਇਹੀ ਕਹੀਦਾ ਜੀ ਭਾਈ, ਜੇ ਹੁਣ ਪਤਾ ਆਰਾਮ ਆ ਗਿਆ ਵੀ ਜੋ ਬਾਬੇ ਦੇ ਆਪਦੀ ਸਰਦੀ ਮਨ ਦੀ ਸਰਦਾ ਜੋ ਮਰਜ਼ੀ ਚੜਾ ਸਕਦੇ ਹੋ। ਜਾਂ ਸਾਰੇ ਹੀ ਸਮਾਨ ਲੈ, ਭਾਂਡੇ ਠਿੱਕਰ ਤੋਂ ਲੈ ਕੇ ਸਾਰਾ ਕੁਛ ਬਾਬੇ ਦੇ ਤੇ ਬਾਬੇ ਦਾ ਬਸਤਰ ਚੜ੍ਹਦਾ ਵਾ। ਜੋ ਵੀ ਆਪਣੀ ਮਨ ਦੀ ਖੁਸ਼ੀ ਆ, ਜੋ ਮਰਜ਼ੀ ਚੜਾ ਸਕਦੇ ਹੋ।
ਤੇ ਪੁਰਾਣੀ ਤੋਂ ਪੁਰਾਣੀ ਜਿਹੜੀ ਬਿਮਾਰੀ ਦਾ ਵੀ ਇਲਾਜ ਹੁੰਦਾ ਹੈ?
ਹਾਂਜੀ ਹਾਂਜੀ, ਜਿੰਨੇ ਮਰਜ਼ੀ ਦੇ ਬਾਬੇ ਦੀ ਦੁੱਖ ਤਕਲੀਫ ਦਾ ਇਲਾਜ ਆ ਨਾ ਜਿਹੜਾ, ਜਿੰਨਾ ਮਰਜ਼ੀ ਪੁਰਾਣੇ ਤੋਂ ਪੁਰਾਣਾ, ਇੱਥੇ ਫਾਇਦਾ ਹੁੰਦਾ ਬਾਬੇ ਦੀ ਕਿਰਪਾ ਦੇ ਨਾਲ।
ਜਿੱਥੇ ਡਾਕਟਰ ਫੇਲ ਹੋ ਜਾਂਦੇ ਆ, ਉੱਥੇ ਇਹ ਕਰਾਮਾਤ ਕੰਮ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਜਿੱਥੋਂ ਡਾਕਟਰ ਜਵਾਬ ਦੇਣ ਵੀ ਲੱਤਾਂ ਬਾਹਾਂ ਵੱਢ ਹੋਣਗੀਆਂ, ਫਿਰ ਇੱਥੇ ਆ ਕੇ ਠੀਕ ਹੁੰਦੀਆਂ ਨੇ ਬਾਬੇ ਦੀ ਕਿਰਪਾ ਨਾਲ।
ਠੀਕ।
ਹਾਂਜੀ।
ਤੇ ਦੋ ਦੋ ਵਾਰੀ ਮੇਲਾ ਭਰਦਾ ਸਾਲ 'ਚ ਇਹ?
ਸਾਲ 'ਚ ਇੱਕ ਵਾਰੀ ਜੀ, ਸਾਲ ਬਾਅਦ ਦੋ ਦੋ ਮੇਲੇ ਲੱਗਦੇ ਆ ਇੱਥੇ ਜੀ।
ਅੱਛਾ। ਅੱਛਾ, ਕੀ ਨਾਮ ਹੈ ਜੀ?
ਮੇਰਾ ਨਾਮ ਚਰਨ ਸਿੰਘ।
ਤੇ ਆਪਣਾ ਪਿੰਡ ਕਿਹੜਾ ਜੀ?
ਮੇਰਾ ਪਿੰਡ ਟਿੱਬਾ ਜੀ।
ਤੇ ਜਿਹੜਾ ਪਿੰਡ ਦਾ ਜਿਹੜਾ ਮੇਲਾ ਕਾਫੀ ਮਸ਼ਹੂਰ ਹੈ ਜੀ, ਕੀ ਇਤਿਹਾਸ ਕੀ ਹੈ ਇਸ ਮੇਲੇ ਦਾ ਜੀ?
ਹਾਂਜੀ, ਇਤਿਹਾਸ ਇਹੀ ਹੈ ਜੀ, ਇੱਥੇ ਸਾਡੇ ਗੁੱਗਾ ਪੀਰ ਦੀ ਮਾੜੀ ਆ। ਇਹ ਮਾੜੀ ਜਿਵੇਂ ਛਪਾਰ ਦੀ ਮਾੜੀ ਆ, ਉਹਦੇ ਬਰਾਬਰ ਦੀ ਮਾੜੀ ਆ ਇਹ। ਇੱਥੇ ਕੋਈ ਵੀ ਸੱਪ ਦਾ ਕੱਟਿਆ ਹੋਇਆ ਜਾਂ ਮਿੱਟੀ ਲੱਗ ਜੇ ਆਉਂਦਾ, ਉਹ ਬੰਦਾ ਬਾਬੇ ਦੀ ਕਿਰਪਾ ਨਾਲ ਰਾਜੀ ਹੋ ਕੇ ਜਾਂਦਾ।
ਤੇ ਜਿਹੜਾ ਇਹ ਮੇਲਾ ਮਨਾਇਆ ਜਾਂਦਾ ਤੇ ਖੇਡ ਮੇਲਾ ਵੀ ਕਰਾਇਆ ਜਾਂਦਾ ਉਹਦੇ ਨਾਲ ਨਾਲ ਛਿੰਝ ਮੇਲਾ ਵੀ ਹੁੰਦਾ?
ਹਾਂਜੀ ਹਾਂਜੀ, ਛਿੰਝ ਮੇਲਾ ਸਾਡਾ ਇਹ ਪਹਿਲੀ ਤਰੀਕ ਨੂੰ ਹੋਏਗਾ। ਬਹੁਤ ਵਧੀਆ ਕੁਸ਼ਤੀਆਂ ਹੋਣੀਆਂ ਨੇ। ਉਹਦਾ ਵੀ ਮੈਂ ਪ੍ਰਧਾਨ ਆ ਛਿੰਝ ਮੇਲੇ ਦਾ, ਤੇ ਉੱਦਾਂ ਮੈਂ ਗ੍ਰਾਮ ਪੰਚਾਇਤ ਦਾ ਮੈਂਬਰ ਵੀ ਹਾਂ।
ਤੇ ਕੀ ਇਨਾਮ ਕੀ ਰੱਖੇ ਹੋਏ ਨੇ ਜੀ ਉਹਦੇ?
ਇਨਾਮ ਰੱਖੇ ਨੇ ਜੀ, ਪਹਿਲੀ 71, 61, 51, 41, ਜਾਣੀ ਫਸਟ ਤੋਂ ਲੈ ਕੇ ਸੈਕਿੰਡ ਤੱਕ ਮਾੜੇ ਮਾੜੇ ਘਟਾਏ ਹੋਏ ਨੇ।
ਕਿੰਨੀ ਕੁ ਸੰਗਤ ਆ ਜਾਂਦੀ ਹੈ ਜੀ ਇੱਥੇ?
ਸੰਗਤ ਜੀ ਦੇਖੋ, ਅੱਜ ਤਾਂ ਹੈਗੇ ਬੱਚਿਆਂ ਦਾ ਘੱਟ ਨੇ, ਯਾਨੀ ਕੁਸ਼ਤੀ ਵਾਲੇ ਦਿਨ ਜਗ੍ਹਾ ਇੰਨੀ ਹੁੰਦੀ ਹੈ, ਇੱਥੇ ਬੈਠਣ ਨੂੰ ਜਗ੍ਹਾ ਨਹੀਂ ਮਿਲਦੀ ਕੁਸ਼ਤੀ ਵਾਲੇ ਦਿਨ।
ਕਿਹੜੇ ਕਿਹੜੇ ਪਿੰਡਾਂ ਤੋਂ ਆਉਂਦੇ ਆ ਲੋਕ ਇੱਥੇ?
ਇਹ ਪਿੰਡ ਜੀ ਮੇਦਪੁਰ, ਮਜਾਰਾ, ਦੁੱਗਰੀ, ਜਨੌਦ, ਬਵਾਣੀ, ਲੰਡਾ, ਨੱਤ, ਧਰੌੜ, ਜਸਪਾਲ ਬਾਂਗਰ, ਯਾਨੀ ਜਿਹੜੀਆਂ ਟੀਮਾਂ ਆਉਂਦੀਆਂ, ਟੀਮਾਂ ਵੀ 50-50 ਕਿਲੋਮੀਟਰ ਤੋਂ ਟੀਮਾਂ ਆ ਜਾਂਦੀਆਂ ਦੇਖਣ ਵਾਸਤੇ।
ਤੇ ਇੱਥੇ ਜਿਹੜਾ ਚਮੜੀ ਰੋਗ ਦਾ ਵੀ ਇਲਾਜ ਹੁੰਦਾ ਇੱਥੇ ਕਿਵੇਂ ਸਾਰਾ ਹੁੰਦਾ?
ਹਾਂਜੀ ਹਾਂਜੀ, ਨਹੀਂ ਚਮੜੀ ਰੋਗ ਦਾ ਨਹੀਂ ਹੁੰਦਾ ਜੀ, ਉਹੀ ਆ ਗੁੱਗੇ ਦੇ ਜਿੱਥੇ ਮਿੱਟੀ ਲੱਗੀ ਹੋਵੇ ਉਹਦਾ ਹੀ, ਹੋਰ ਕੋਈ ਹੱਥ ਵਾਲਾ ਨਹੀਂ ਹੁੰਦਾ ਇੱਥੇ।
ਤੇ ਫੋੜੇ ਫਿੰਸੀਆਂ ਦਾ ਵੀ ਹੁੰਦਾ ਜੀ?
ਹਾਂ, ਨਹੀਂ ਫੋੜੇ ਫਿਰਸੇ ਦਾ ਕੋਈ ਨਹੀਂ ਹੈਗਾ ਜੀ ਇੱਥੇ ਬਿਲਕੁਲ ਹੀ। ਇਹ ਗੁੱਗੇ ਦੀ ਮਿੱਟੀ ਦਾ ਮੇਲਾ ਬਸ ਇਕੱਲਾ ਹੈ।
ਠੀਕ।
ਹਾਂ,
ਤੇ ਕਿੰਨੇ ਸਾਲ ਤੋਂ ਸੇਵਾ ਕਰ ਰਹੇ ਹੋ ਜੀ ਇੱਥੇ?
ਮੈਂ ਦੇਖੋ, ਜਦੋਂ ਮੈਂ ਪਹਿਲਾਂ ਪੈਨਸ਼ਨ ਆਇਆ, ਮੈਂ ਇੱਥੇ ਬਾਬੇ ਦੀ ਮੁੰਡਿਆਂ ਨਾਲ ਮਿਲ ਕੇ 10 ਸਾਲ ਸੇਵਾ ਕੀਤੀ ਆ, ਪ੍ਰਧਾਨ ਰਿਹਾ ਮੈਂ 10 ਸਾਲ ਇੱਥੇ ਦਾ। ਤੇ 10 ਸਾਲਾਂ ਦੇ ਵਿੱਚ ਅਸੀਂ 65,000 ਦਾ ਇੱਕ ਲੈਂਟਰ ਪੈਂਦਾ ਸੀ, ਅਸੀਂ 12 ਲੈਂਟਰ ਪਾਏ ਇੱਕ ਸਾਲ ਦੇ ਵਿੱਚ। ਮੇਲੇ ਤੋਂ ਇੱਕ ਮਹੀਨੇ ਬਾਅਦ ਲੈਂਟਰ ਪਾ ਦਿੰਦੇ ਸੀ ਇੱਥੇ। ਤੇ ਅਸੀਂ ਪਹਿਲਾਂ ਬਹੁਤ ਸੇਵਾ ਕੀਤੀ ਆ। ਇਹ ਮੁੰਡੇ ਸਾਡੇ ਨਾਲ ਹੀ ਹੁੰਦੇ ਸੀ, ਇਹ ਜਿਹੇ ਵਿਚਾਰੇ ਬੱਚੇ ਸਾਡੇ ਛੋਟੇ ਛੋਟੇ। ਤੇ ਹੁਣ ਤਾਂ ਇਹ ਕਿ ਅਸੀਂ ਪਹਿਲੀ ਵਾਰੀ ਚਾਬੀ ਲਈ ਆ ਪੰਚਾਇਤ ਨੇ ਇਹਨਾਂ ਤੋਂ।
ਕਿੰਨੇ ਦਿਨ ਮੇਲਾ ਭਰਦਾ? ਦੋ ਵਾਰੀ ਮੇਲਾ ਭਰਿਆ ਜਾਂਦਾ ਜੀ?
ਇਹ ਮੇਲਾ ਜੀ, ਮੇਲਾ ਤਾਂ ਹੈਗਾ ਆਪਣੇ 31 ਦਾ ਚੌਂਕੀਆਂ, ਇੱਕ ਦਾ ਮੇਲਾ ਆ। ਟੂਰਨਾਮੈਂਟ ਕਰਕੇ ਕੁਝ ਦਿਨ ਆਪਣੇ ਜ਼ਿਆਦਾ ਲੱਗ ਗਏ।
ਇਹ ਦੋ ਵਾਰੀ ਮੇਲਾ ਭਰਿਆ ਜਾਂਦਾ ਜੀ ਮਤਲਬ?
ਇਹ ਹਾਂ, ਦੋ ਹੋਣੀ, ਇੱਕ ਆਊਗਾ 5 ਔਰ 6 ਦਾ, ਇਹ 9ਵੀਂ ਦਾ, ਉਹ 14 ਦਾ।
ਕਿਹੜੇ ਮਹੀਨੇ ਦਾ ਹੁੰਦਾ ਜੀ?
ਇਹ ਆਹੀ ਇਹ ਕਿ 15 ਮਿੰਟ ਕੀਤਾ ਆ ਗਿਆ, ਨਹੀਂ ਤਾਂ ਇਹ 15 16 ਦਾ ਪੱਕਾ ਹੀ ਹੁੰਦਾ ਇਹ।
ਕੀ ਨਾਮ ਹੈ ਜੀ?
ਰਵੀ ਕੁਮਾਰ।
ਹਾਂਜੀ, ਅੱਜ ਇੱਥੇ ਪਹੁੰਚੇ ਸੀ ਟਿੱਬੇ ਮਾੜੀ ਤੇ ਮੱਥਾ ਟੇਕਣ, ਕੀ ਹੋਇਆ ਕੀ ਸੀ?
ਮੇਰੀ ਭੈਣ ਸੀਗੀ, ਉਹਨਾਂ ਨੇ ਸਵੇਰੇ 8 ਵਜੇ ਦੇ ਕਰੀਬ ਉਹਨੇ ਨਾ ਸੱਪ ਹੱਥ 'ਚ ਫੜ ਲਿਆ ਸੀਗਾ ਉਹਨੇ, ਤੇ ਉਹਦਾ ਪੂੰਛ ਪਤਾ ਨਹੀਂ ਕੀ ਲੱਗਿਆ, ਹਲੇ ਤਾਂ ਦੇਖਿਆ ਨਹੀਂ ਹੱਥ 'ਚ ਕੀ ਫੜਿਆ ਕੀ ਨਹੀਂ। ਤੇ ਫਿਰ ਉਹਦੇ ਬਾਅਦ ਆਪਾਂ ਹਸਪੀਟਲ ਲੈ ਕੇ ਗਏ। ਹਸਪੀਟਲ ਉੱਥੇ ਉਹਨੇ ਚੈੱਕ ਕੀਤਾ, ਉਹਨੇ ਕਿਹਾ 11 ਵਜੇ ਡਾਕਟਰ ਆਊਗਾ। ਫਿਰ ਆਪਾਂ ਮਾੜੀ ਜਿਹੀ ਦਵਾਈ ਵਾਈ ਦੇਤੀ, ਉਹਦਾ ਖਾ ਕੇ ਉਹਨੇ ਠੀਕ ਸੀਗੀ, ਆਪਾਂ ਕੁਛ ਕਰਾਇਆ ਨਹੀਂ। ਫਿਰ ਉਹਦੇ ਬਾਅਦ ਇਹਦਾ ਸਰੀਰ ਢਿੱਲਾ ਜਿਹਾ ਪੈ ਗਿਆ, ਢਿੱਲਾ ਪੈ ਗਿਆ ਤੇ ਫਿਰ ਇਹਦਾ ਆਪਾਂ ਸਾਹਮਣੇ ਹੋਇਆ ਇਹ ਗੱਲ, ਫਿਰ ਆਪਾਂ ਸਾਹਮਣੇ ਲੈ ਕੇ ਭੱਜੇ ਇਹਨੂੰ, ਫਿਰ ਇੱਥੇ ਆਏ, ਇੱਥੇ ਝਾੜਾ ਵਾੜਾ ਲਵਾਇਆ ਤੇ ਹਲੇ ਠੀਕ ਆ, ਹਲੇ ਚਲਦੀ ਪਈ। ਫਿਰ ਰਾਸਤੇ 'ਚ ਰਾਸਤੇ ਤੇ ਹਲੇ ਬੇਹੋਸ਼ ਹੀ ਸੀਗੀ।
पूरा बेहोश हो गई थी।
ਹੂੰ
ਪੁਲਿਸ ਤੇ ਬੇਹੋਸ਼ੀ ਆਈ ਆ ਹੁਣ।
ਹੁਣ ਜਾ
ਹੁਣ ਤਾਂ ਹੋ
ਹਾਂ ਬਾਈ।
ਕੇ ਹੁਣ ਥੋੜੀ ਠੀਕ ਹੋਈ ਥੀ।
ਹਾਂਜੀ।
ਹਾਂਜੀ, ਕੀ ਹੋਇਆ ਕੀ ਸੀ?
ਆ ਕੁੜੀ ਦਾ ਝਾੜਾ ਲੱਗਿਆ ਸੀ ਜੀ। ਕੁੜੀ ਦੇ ਸੱਪ ਨੇ ਇਹਨੇ ਸਵੇਰੇ ਫੜ ਲਿਆ ਤੇ ਉਸ ਤੋਂ ਬਾਅਦ ਇਹਨੇ ਕੀ ਕਹਿੰਦੇ ਵੀ ਉਸ ਤੋਂ ਬਾਅਦ ਸਵੇਰ ਦੀ ਢਿੱਲੀ ਪਈ ਸੀ ਕੁੜੀ। ਤੇ ਤਿੰਨ ਚਾਰ ਬੰਦਿਆਂ ਨੇ ਦੱਸਿਆ ਕਿ ਮੈਡੀ ਤੇ ਚੱਲ ਜਾਓ, ਗੁੱਗਾ ਮੈਡੀ ਉੱਤੇ ਟਿੱਬੇ।
ਹੂੰ।
ਫਿਰ ਅਸੀਂ ਇੱਧਰ ਨੂੰ ਆ ਗਏ, ਮੈਂ ਕਿਹਾ ਚਲੋ ਦੇਖ ਲੈਂਦੇ ਹਾਂ। ਫਿਰ ਇੱਧਰ ਆਏ, ਹੁਣ ਝਾੜਾ ਲਾਇਆ ਤੇ ਬੱਚਾ ਥੋੜਾ ਠੀਕ ਲੱਗ ਰਿਹਾ ਹੁਣ, ਝੁੱਲਿਆ ਵੀ ਹੈ, ਖੇਡਿਆ ਵੀ ਮਾੜਾ ਜਿਹਾ।
ਹੂੰ।
ਡਾਊਟ ਦਾ ਸੀਗਾ ਵੀ ਸੱਪ ਨੇ ਵੱਢ ਲਿਆ, ਵੱਢ ਲਿਆ।
ਹੂੰ।
ਤੇ ਖੇਡ ਰਿਹਾ ਸੀ ਬੱਚਾ?
ਤਾਂ ਕਰਕੇ। ਹਾਂ, ਬੱਚਾ ਖੇਡ ਰਿਹਾ ਸੀ, ਬੱਚਾ ਖੇਡ ਰਿਹਾ ਸੀ, ਇਹਨੂੰ ਸੱਪ ਹੀ ਬਹੁਤ ਵੱਡਾ ਫੜਿਆ ਹੋਇਆ ਸੀ।
ਤੇ ਕਿਸੇ ਨੇ ਦੇਖਿਆ ਸੀਗਾ ਵੀ ਫੜਿਆ?
ਇਹਨਾਂ ਨੇ ਦੇਖਿਆ, ਇਹਨਾਂ ਨੇ ਆਪ ਦੇਖਿਆ ਜੀ, ਬੱਚੇ ਕੁੜੀ ਦੀ ਮੰਮੀ ਨੇ ਆਪ ਦੇਖਿਆ।
ਹੂੰ।
ਤੇ ਵੀ ਹੋਊਗਾ 2.5-3 ਸਾਲ ਦਾ, 3 ਸਾਲ ਦਾ।
ਅੱਛਾ, ਕਿੰਨੇ ਸਾਲ ਦਾ ਬੱਚਾ ਜੀ? ਹਾਂ, ਅੱਛਾ।
ਤੇ ਹੁਣ ਠੀਕ ਹੈ ਜੀ?
ਹਾਂਜੀ, ਹੁਣ ਠੀਕ ਹੈ, ਹੁਣ ਠੀਕ ਹੈ,
ਹੂੰ।
ਤੇ ਕੀ ਕਹਿੰਦੇ ਬਾਬਾ ਜੀ ਇੱਥੇ?
ਹੁਣ ਠੀਕ ਹੈਗਾ। ਬਾਬਾ ਜੀ ਕਹਿੰਦੇ ਠੀਕ ਹੈ, ਕਹਿੰਦਾ ਨਹੀਂ, ਕਹਿੰਦਾ ਕੁਛ ਨਹੀਂ ਹੈ, ਕਹਿੰਦਾ ਵੱਢਿਆ ਨਹੀਂ ਹੈਗਾ, ਕਹਿੰਦਾ ਬਾ ਉਦਾਂ ਬੱਚਾ ਡਰ ਗਿਆ।
ਹੂੰ ਹੂੰ। ਠੀਕ।